Diwali ਤੋਂ ਪਹਿਲਾਂ ਪੰਜਾਬ ਦੇ ਵਿੱਚ ਇੱਕ ਜ਼ੋਰਦਾਰ ਧਮਾਕਾ ਹੋਇਆ। ਪੂਰੇ ਦਾ ਪੂਰਾ ਇਲਾਕਾ ਦਹਿਲ ਗਿਆ, ਮਕਾਨ ਦੀ ਛੱਤ ਉੱਡ ਗਈ ਅਤੇ ਆਸ-ਪਾਸ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਫਿਰੋਜ਼ਪੁਰ ਦੇ ਸਰਹੱਦੀ ਪਿੰਡ ਕੜਮਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਆਪਣੇ ਘਰ ਦੇ ਵਿੱਚ ਪੋਟਾਸ਼ ਸਟੋਰ ਕਰਕੇ ਰੱਖੀ ਹੋਈ ਹੁੰਦੀ ਹੈ ਕਿ ਅਚਾਨਕ ਉਸ ਨੂੰ ਅੱਗ ਲੱਗ ਜਾਂਦੀ ਹੈ ਅਤੇ ਫਿਰ ਜ਼ੋਰਦਾਰ ਧਮਾਕਾ ਹੋ ਜਾਂਦਾ ਹੈ। ਬੀਤੀ ਰਾਤ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਧਮਾਕੇ ਤੋਂ ਬਾਅਦ ਕਿਵੇਂ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਅਫਰਾ ਤਫਰੀ ਮਚ ਜਾਂਦੀ ਹੈ ਅਤੇ ਘਰ ਦੇ ਵਿੱਚ ਮੌਜੂਦ ਪਤੀ ਪਤਨੀ ਵੀ ਜ਼ਖਮੀ ਹੋਏ ਨੇ। ਸੱਤਰ ਫੀਸਦੀ ਤੱਕ ਉਹ ਝੁਲਸ ਚੁੱਕੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦਿਆਂ ਹੋਇਆਂ ਇਲਾਕੇ ਦੇ ਵਿੱਚ ਰਹਿੰਦੇ ਲੋਕਾਂ ਨੇ ਦੱਸਿਆ ਹੈ ਕਿ ਪਿੰਡ ਦੇ ਹੀ ਇੱਕ ਵਿਅਕਤੀ ਸ਼ੇਰ ਸਿੰਘ ਨੇ ਆਪਣੇ ਘਰ ਦੇ ਵਿੱਚ ਦੀਵਾਲੀ ਮੌਕੇ ਵੇਚਣ ਦੇ ਲਈ ਪੋਟਾਸ਼ ਨੂੰ ਸਟੋਰ ਕੀਤਾ ਹੋਇਆ ਸੀ, ਪਰ ਅਚਾਨਕ ਉਸ ਦੇ ਵਿੱਚ ਅੱਗ ਲੱਗਣ ਕਰਕੇ ਧਮਾਕਾ ਹੋ ਜਾਂਦਾ, ਜਿਸ ਕਰਕੇ ਸ਼ੇਰ ਸਿੰਘ ਅਤੇ ਉਸ ਦੇ ਜਿਹੜੇ ਕਿ ਪਿਤਾ ਨੇ ਕਾਲਾ ਸਿੰਘ ਅਤੇ ਉਸ ਦੀ ਪਤਨੀ ਕਿਰਨ ਸਿੰਘ ਕਿਰਨ ਕੌਰ ਜ਼ਖਮੀ ਹੋਈ ਹੈ, ਜਿਹਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ।
ਘਟਨਾ ਇੱਕ ਘੰਟਾ ਪਹਿਲਾਂ ਦੀ ਹੈ। ਇਹਨਾਂ ਘਰੇ ਪੋਟਾਸ਼ ਰੱਖੀ ਸੀ ਆ Diwali ਆਈ ਵੇਚਣ ਵਾਸਤੇ, ਉਹ ਪੋਟਾਸ਼ ਫਟ ਗਈ ਹੈ। ਸਾਰੇ ਪਿੰਡ ਕੀ ਲੱਖੋਂ ਕਿਤੇ ਖੜਕਾ ਗਿਆ। ਪੰਜ ਛੇ ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇਹਨੇ ਇਹਨੇ ਜ਼ੋਰਦਾਰ ਧਮਾਕਾ ਹੋਇਆ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇਹ ਦੋਵੇਂ ਜੀ ਸੜ ਗਏ ਆ। ਗੁਆਂਢ ਦੀਸ਼ਾ ਦੋਧੀ ਆ, ਉਹਦਾ ਇੱਕ ਲੈਂਟਰ ਡਿੱਗ ਪਿਆ, ਉਹਦੀ ਕੰਧ ਵਿਚਕਾਰਲੀ ਪਾੜ ਕੇ ਉਹ ਆਰ ਪਾਰ ਹੋ ਗਈ ਆ। ਉਹ ਗੇਲੂ ਸਰਪੰਚ ਦੀ ਜਿਹੜੀ ਆ ਉਹ ਕੰਧ ਡਿੱਗ ਪਈ ਆ। ਉਹ ਕੁੜੀ ਅੰਦਰ ਪ੍ਰਸ਼ਾਦੇ ਬਣਾਉਂਦੀ ਸੀ, ਕੁੜੀ ਉਹ ਭੁੜਕ ਕੇ ਡਿੱਗੀ, ਉੱਡ ਕੇ ਜਾ ਕੇ ਡਿੱਗੀ ਆ।
ਲੋਕੀ ਇੱਥੇ ਪਹੁੰਚੇ ਨੇ ਰਾਹਤ ਕਾਰਜਾਂ ਲਈ?
ਅਜੇ ਕੋਈ ਨਹੀਂ ਆਇਆ ਜੀ, ਪੁਲਿਸ ਵਾਲੇ ਹੁਣ ਆਏ ਨੇ ਜੀ।
ਤੇ ਕਿੰਨਿਆਂ ਕੁ ਨੂੰ ਸੱਟਾਂ ਲੱਗੀਆਂ ਨੇ, ਕਿੰਨੇ ਗੰਭੀਰ?
ਬਸ ਦੋਵਾਂ ਜੀਆਂ ਲੱਗੇ ਜੀ, ਹੋਰ ਅਜੇ ਕੋਈ ਖਬਰ ਨਹੀਂ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਕਾਲਾ ਜੀ, ਇੱਕ ਦਾ ਨਾਂ ਉਹਦੀ ਘਰ ਦੀ ਨਾਂ ਕਿਰਨਾ।
ਕਾਬਿਲ ਜ਼ਿਕਰ ਹੈ ਕਿ ਸਰਹੱਦ ਤੋਂ ਮਹਿਜ਼ ਕੁਝ ਹੀ ਦੂਰੀ ਦੇ ਉੱਪਰ ਇਹ ਪਿੰਡ ਸਥਿਤ ਹੈ, ਜਿੱਥੇ ਕਿ ਅਚਾਨਕ ਦੇਰ ਰਾਤ ਧਮਾਕਾ ਹੋਣ ਦੇ ਕਰਕੇ ਮਕਾਨ ਦੀ ਇੱਥੇ ਛੱਤ ਉੱਡ ਜਾਂਦੀ ਹੈ, ਉੱਥੇ ਆਸ-ਪਾਸ ਦੇ ਲੋਕਾਂ ਦੇ ਘਰਾਂ ਦੀਆਂ ਕੰਧਾਂ ਵੀ ਨੁਕਸਾਨੀਆਂ ਗਈਆਂ ਨੇ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਪੰਜ ਕਿਲੋਮੀਟਰ ਤੋਂ ਜ਼ਿਆਦਾ ਦੂਰੀ ਤੱਕ ਧਮਾਕੇ ਦੀ ਆਵਾਜ਼ ਸੁਣੀ ਜਾਂਦੀ ਹੈ ਅਤੇ ਤੁਰੰਤ ਮੌਕੇ ਦੇ ਉੱਪਰ ਪਹੁੰਚਦੀ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਨੂੰ ਲੈ ਕੇ ਹੁਣ ਜਾਂਚ ਪੜਤਾਲ ਆਰੰਭ ਦਿੱਤੀ ਗਈ ਹੈ। ਪੂਰੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਡੀਐਸਪੀ ਕਿਰਨ ਸ਼ਰਮਾ ਦੇ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਪੋਟਾਸ਼ ਸਟੋਰ ਕੀਤੀ ਹੋਈ ਸੀ, ਜੋ ਕਿ ਇਸ ਵੱਡੇ ਘਟਨਾਕ੍ਰਮ ਦੀ ਵਜ੍ਹਾ ਬਣੀ ਹੈ।
ਪਿੰਡ ਕੜਮਾ ਪਿੰਡ ਕੜਮਾ ਵਿੱਚ ਥਾਣਾ ਮਮਦੋਟ ਵਿਖੇ ਇੱਕ ਘਰ ਵਿੱਚ ਬਲਾਸਟ ਹੋਇਆ ਤੇ ਅ, ਪਰਿਵਾਰਕ ਮੈਂਬਰਾਂ ਤੋਂ ਪੁੱਛਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਸੀ ਭਾਰੀ ਮਾਤਰਾ 'ਚ, ਜੋ ਕਿ ਇਲੀਗਲ ਹੈ। ਉਹ ਪੋਟਾਸ਼ ਜਦੋਂ ਇਹਨਾਂ ਦੇ ਅ, ਇਹਨਾਂ ਦਾ ਸਿਲੰਡਰ ਫਟਿਆ, ਜਿਵੇਂ ਕਿ ਇਹਨਾਂ ਦੇ ਦੱਸਿਆ ਰੋਟੀ ਬਣਾਉਣ ਲੱਗੇ ਸਿਲੰਡਰ ਫਟਿਆ, ਉਸ ਕਰਕੇ ਜਿਹੜਾ ਪੋਟਾਸ਼ ਸੀਗਾ ਭਾਰੀ ਮਾਤਰਾ 'ਚ ਉਹਨੇ ਅੱਗ ਫੜ ਲਈ, ਜਿਸ ਕਰਕੇ ਇਹ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਬਲਾਸਟ ਹੋਇਆ ਤੇ ਇਸ 'ਚ ਨੁਕਸਾਨ ਕਾਫੀ ਹੋਇਆ। ਘਰ ਦੀ ਅ, ਛੱਤਾਂ ਟੁੱਟ ਗਈਆਂ ਤੇ ਨਾਲ ਦੇ ਗੁਆਂਢੀਆਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਦੋ ਵਿਅਕਤੀ ਨੇ, ਹਸਬੈਂਡ ਵਾਈਫ ਤਰਸੇਮ ਲਾਲ ਤੇ ਕਿਰਨਾ ਰਾਣੀ, ਉਹ ਇੰਜਰਡ ਹੋਏ ਨੇ।
ਅ, ਫਿਲਹਾਲ ਉਹ ਬਾਂਗੜ ਹਸਪੀਟਲ 'ਚ ਅੰਡਰ ਟਰੀਟਮੈਂਟ ਨੇ, ਸਟੇਬਲ ਕੰਡੀਸ਼ਨ 'ਚ ਨੇ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਤੇ ਜਿਸ ਜਿਸੇ ਤਰ੍ਹਾਂ ਅ, ਜਦੋਂ ਇਸ 'ਚ ਹੋਰ ਸਾਨੂੰ ਇਨਫੋਰਮੇਸ਼ਨ ਮਿਲੇਗੀ, ਅਸੀਂ ਇਹਦੇ ਬਾਰੇ ਅ, ਦੱਸਾਂਗੇ, ਬਰੀਫ ਕਰਾਂਗੇ।
ਸਰ, ਕੀ ਹੁਣ ਖਤਰੇ ਤੋਂ ਬਾਹਰ ਨੇ?
ਹਾਂਜੀ, ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਹਜੇ ਟਰੀਟਮੈਂਟ ਕਰ ਰਹੇ ਨੇ, ਬਟ ਉਹ ਸਟੇਬਲ ਨੇ ਪਹਿਲਾਂ ਨਾਲੋਂ।
ਉਧਰ ਪੂਰੇ ਇਸ ਵੱਡੇ ਘਟਨਾਕ੍ਰਮ ਤੋਂ ਬਾਅਦ ਇਲਾਕੇ ਦੇ ਲੋਕ ਕਾਫੀ ਡਰੇ ਹੋਏ ਨੇ, ਦਹਿਸ਼ਤ ਦਾ ਮਾਹੌਲ ਹੈ ਅਤੇ ਹਾਲਾਂਕਿ ਅ, ਸੁਰੱਖਿਆ ਦੇ ਇਹਤਿਆਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪ੍ਰਸ਼ਾਸਨ ਦੇ ਵੱਲੋਂ ਸਮੇਂ-ਸਮੇਂ ਤੇ ਦੀਵਾਲੀ ਮੌਕੇ ਅਜਿਹੇ ਧਮਾਕਾ ਖੇਜ਼ ਸਮੱਗਰੀਆਂ ਨੂੰ ਸਟੋਰ ਕਰਨ ਦੇ ਉੱਪਰ ਸਖਤ ਪਾਬੰਦੀ ਲਗਾਈ ਗਈ ਹੈ, ਪਰ ਕੁਝ ਸ਼ਰਾਰਤੀ ਅਨਸਰ ਫਿਰ ਵੀ ਇਹਨਾਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਜੋ ਕਿ ਵੱਡੇ ਨੁਕਸਾਨ ਦੀ ਵਜ੍ਹਾ ਬਣਦੇ ਨੇ। ਲੋੜ ਹੈ ਅਜਿਹੇ ਲੋਕਾਂ ਦੇ ਉੱਪਰ ਸਖਤ ਐਕਸ਼ਨ ਲਏ ਜਾਣ ਦੀ।